ਸ਼ੋਮਣੀ ਕਾਲੀਦਲ ਦੇ ਵਿੱਚ ਤੇ ਭਾਜਪਾ ਦਾ ਦਮਨ ਫੜਨ ਵਾਲੀ ਬੋਰਨਿਆ ਜਨਾਲਾ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਉੱਤੇ ਸ਼ੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਅੰਦਰ ਚੋਣਾਂ ਨੇ ਤੇ ਚੋਣਾਂ ਦੇ ਵਿੱਚ ਚਰਚਾ ਹੈ ਕਿ ਇਸ ਚਰਚਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਜਿਸ ਦੇ ਨਾਲ ਮਾਨਵਤਾ ਜਿਹੜੀ ਕਿ ਸ਼ਰਮਸ਼ਾਰ ਹੈ ਉੱਤੇ ਧਾਰਮਿਕ ਲੋਕ ਜਿਹੜੇ ਧਾਰਮਿਕ ਆਸਥਾ ਉੱਤੇ ਛਿਕੇ ਟੰਗੀ ਜਾ ਰਹੀ ਹੈ ਉਸ ਤੇ ਜਿਹੜਾ ਕਿ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੇਸ਼ ਦੇ ਅੰਦਰ ਚੋਣਾ ਨੇ ਚੋਣਾ ਦੇ ਵਿੱਚ ਚਰਚਾ ਹੈ ਤੇ ਇਸ ਚਰਚਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਆ ਰਹੀ ਹੈ ਜਿਹਦੇ ਨਾਲ ਮਾਨਵਤਾ ਸ਼ਰਮਸਾਰ ਆ ਧਾਰਮਿਕ ਲੋਕ ਜਿਹੜੇ ਧਾਰਮਿਕ ਆਸਥਾ ਜਿਹੜੀ ਹੈ ਉਹ ਛਿੱਕੇ ਟੰਗੀ ਜਾ ਰਹੀ ਹੈ ਕੱਲ ਪਰਸੋਂ ਕਾਂਗਰਸ ਦੇ ਪ੍ਰਧਾਨ ਦੀ ਤਰਨਸ ਪਤਨੀ ਅ ਅਮਰਤਾ ਵੜਿੰਗ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਸ਼ੀਰਵਾਦ ਨੂੰ ਜਿਹੜਾ ਕਿ ਜਿਹੜਾ ਕਿ ਖੂਨੀ ਪੰਜਾ ਉਹਨੂੰ ਚੋ ਨਿਸ਼ਾਨ ਦੇ ਨਾਲ ਮਿਲਾ ਰਹੀ ਹੈ ਤੇ ਉਹਦੇ ਲਈ ਪ੍ਰਚਾਰ ਕਰ ਰਹੀ ਹੈ ਅੱਜ ਪਤਾ ਲੱਗਾ ਕਿ ਜੇ ਇੱਕ ਬੋਨੀ ਜਨਾਲਾ ਨਾਮ ਦੇ ਵਿਅਕਤੀ ਨੇ ਜਿਹੜੇ ਪਹਿਲਾਂ ਕਿਸੇ ਸਮੇ ਅਕਾਲੀ ਦਲ ਵਿੱਚ ਰਹੇ ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੁੱਕ ਕੇ ਲੜਾਈ ਲੜ ਰਹੇ ਨੇ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਵੀ ਸ਼ਾਮਲ ਹੋਵੇ ਕੋਈ ਇਤਰਾਜ਼ ਨਹੀਂ ਹਰ ਵਿਅਕਤੀ ਨੂੰ ਆਪਣਾ ਹੱਕ ਹੈ ਪਰ ਉਹ ਧਰਮ ਨੂੰ ਤੁਲਨਾ ਕਰ ਰਹੇ ਆ ਉਹ ਕਹ ਰਿਹਾ ਕਿ 크ਿਸਚੀਅਨ ਧਰਮ ਜਿਹੜਾ ਵਾ ਬਹੁਤ ਵੱਡਾ ਵਾ ਤੇ ਜਿਹੜਾ ਸਿੱਖ ਧਰਮ ਹੈ ਇਹ ਬੱਚਾ ਧਰਮ ਹੈ ਸੋ ਮੈਨੂੰ ਇਦਾਂ ਲੱਗਦਾ ਕਿ ਬੋਧਕਤਾ ਜਿਹੜਾ ਪੱਧਰ ਆ ਉਹ ਇੰਨਾ ਕਿ ਨਿਗਾਰ ਗਿਆ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਇੱਕ ਸਿੱਖ ਪਰਿਵਾਰ ਦੇ ਅੰਦਰ ਜਨਮੇ ਨੇ ਤੇ ਚੰਗੀ ਉਹਨਾਂ ਨੇ ਸਿੱਖ ਪਰਿਵਾਰ ਦੇ ਅੰਦਰ ਰਹਿ ਕੇ ਆਪਣੀ ਕਹਿ ਲਈ ਆ ਵੀ ਬੁੱਧੀ ਮੁਤਾਬਕ ਆਪਣੀ ਜ਼ਿੰਦਗੀ ਜਿਉਈ ਹੈ ਅੱਜ ਚੋਣਾ ਲੈਣ ਵਾਸਤੇ ਕਿਸੇ ਇੱਕ ਵਰਗ ਦੇ ਜਲਸੇ ਵਿੱਚ ਜਾ ਕੇ ਉਥੇ ਧਰਮ ਨੂੰ ਛੋਟਾ ਵੱਡਾ ਕਰ ਰਹੇ ਆ ਕਿ ਕੀ ਅਧਿਕਾਰ ਆ ਜੀ ਬੋਨੀ ਨੂੰ ਕਿ ਉਹ ਸਿੱਖ ਧਰਮ ਨੂੰ ਇੱਕ ਬੱਚਾ ਧਰਮ ਦੇ ਬੱਚੇ ਦੇ ਤੌਰ ਤੇ ਜ਼ਿਕਰ ਕਰੇ ਕਿਸੇ ਹੋਰ ਧਰਮ ਦੀ ਵੱਡੀ ਗੱਲ ਕਰੇ ਕਿ ਅੰਮ੍ਰਿਤਸਰ ਸਾਹਿਬ ਤੋਂ ਇੱਕ ਭਾਜਪਾ ਦੇ ਉਮੀਦਵਾਰ ਦੇ ਵਜੋਂ ਮੈਦਾਨ 'ਚ ਉਤਰੇ ਨੇ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਇਹ ਗੱਲ ਦਾ ਦਾਵਾ ਕਰਦੇ ਨੇ ਕਿ ਮੇਰੇ ਪਿਤਾ ਪੁਰਖ ਜਿਹੜੇ ਨੇ ਸਮੁੰਦਰੀ ਪਰਿਵਾਰ ਜਿਹੜਾ ਉਹਨੇ ਕੌਮ ਦੇ ਲਈ ਵੱਡੀਆਂ ਲੜਾਈਆਂ ਲੜੀਆਂ ਤੇ ਇਸ ਗੱਲ ਦੇ ਮੁਆਵਜ਼ੇ ਵਿੱਚ ਵੋਟ ਦੀ ਮੰਗ ਵੀ ਕਰਦੇ ਨੇ ਵੋਟ ਦੀ ਮੰਗ ਕੋਈ ਵੀ ਕਰ ਸਕਦਾ ਪਰ ਮੈਨੂੰ ਇਸ ਗੱਲ ਤੇ ਲਈ ਬੜਾ ਅਫਸੋਸ ਹੋਇਆ ਕਿ ਉਹਨਾਂ ਦੇ ਹਾਜ਼ਰੀ ਦੇ ਵਿੱਚ ਕੀ ਹੁਣ ਵੋਟਾਂ ਹੀ ਸਿਰਫ ਤੁਹਾਡੇ ਲਈ ਮਾਇਨੇ ਰੱਖੀਆਂ ਸਿਰਫ ਕਿ ਤੁਹਾਡੇ ਸਾਹਮਣੇ ਤੁਸੀਂ ਆਪਣੇ ਆਪ ਨੂੰ ਵੱਡੇ ਸਿੱਖ ਪਰਿਵਾਰ ਹੋਣ ਦਾ ਦਾਵਾ ਕਰਦੇ ਹੋ ਕਿ ਤੁਹਾਨੂੰ ਇਸ ਗੱਲ ਦੇ ਲਈ ਉਸ ਸਮੇਂ ਕੋਈ ਟਿੱਪਣੀ ਯਾਦ ਨਹੀਂ ਆਈ ਕਿ ਧਰਮ ਦੀ ਤੋਹੀਨ ਕਰ ਰਹੇ ਹੋ ਉਸ ਸਿੱਖ ਧਰਮ ਦੀ ਤੋਹੀਨ ਕਰ ਰਹੇ ਹੋ ਉਸ ਦਸਤਾਰ ਦੀ ਤੋਹੀਨ ਕਰ ਰਹੇ ਹੋ ਇਹ ਗੱਲ ਜਿਹੜੀ ਆ ਅੱਜ ਦੇ ਸਮੇਂ 'ਚ ਸਿੱਖਾਂ ਦੇ ਹਿਰਦਿਆਂ ਤੇ ਬਹੁਤ ਵੱਡੀ ਇੱਕ ਠੇਸ ਪਹੁੰਚਾਈ ਜਾ ਰਹੀ ਆ। ਸਮੁੰਦਰੀ ਸਾਹਿਬ ਤੁਸੀਂ ਆਪਣੀ ਖੈਰ ਖਵਾਈ ਲਈ ਆਪਣੀ ਇਹ ਤੁਸੀਂ ਜਿਹੜੀ ਐ ਇਹ ਪ੍ਰਚਾਰ ਕਰ ਰਹੇ ਸੀ ਪਰ ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀਆਂ ਬੇੜੀਆਂ ਵਿੱਚ ਇੰਨੇ ਵਟੇ ਪਾਏ ਜਾਣਗੇ ਕਿ ਜੋ ਆਉਣ ਵਾਲੇ ਦਿਨਾਂ 'ਚ ਹਾਲਾਤ ਹੋਣਗੇ ਭਾਵੇਂ ਕਿ ਕਿਸਾਨ ਜਿਹੜੇ ਆ ਉਹ ਭਾਰਤ ਭਾਰਤੀ ਜਨਤਾ ਪਾਰਟੀ ਤੋਂ ਸਵਾਲ ਪੁੱਛ ਰਹੇ ਨੇ ਸਿੱਖਾਂ ਨੇ ਤੁਹਾਨੂੰ ਸਵਾਲ ਪੁੱਛਣਾ। ਤੁਸੀਂ ਇਸ ਮੌਕੇ ਤੇ ਆਪਦਾ ਜਵਾਬ ਨਹੀਂ ਦਿੱਤਾ ਤੋਂ ਬਣਦਾ ਫਰਜ਼ਦਾ ਨਹੀਂ ਕੀਤਾ। ਸਿਰ ਵੋਟਾਂ ਦੇ ਕਰਕੇ ਤੁਸੀਂ ਆਪਣੇ ਧਰਮ ਦੀ ਤੋਹੀਨ ਕਰ ਰਹੇ ਹੋ ਵੱਡੇ ਪਿਤਾ ਪੁਰਖਿਆਂ ਦੇ ਕੀਤੇ ਕਾਰਨਾਮਿਆਂ ਦੇ ਤੁਸੀਂ ਦਾਗ ਲਾ ਰਹੇ ਹੋ ਸੋ ਮੈਂ ਇਹ ਸਮਝਦਾ ਕਿ ਬਹੁਤ ਮਾੜੀ ਗੱਲ ਹੈ ਇਹ ਉਹਨਾਂ ਨੇ ਉਹਦਾ ਜਵਾਬ ਦੇਣ ਦੀ بجائے ਕਿਹਾ ਕਿ ਮੇਰੀ ਗੱਲ ਨੂੰ ਤਰੋੜ-ਮਰੋੜ ਕੇ ਪੇਸ਼ ਕੀਤਾ ਗਿਆ ਬੋਨੀ ਜੀ ਇਹ ਗੱਲਾਂ ਕਰਨ ਨਾਲ ਮਸਲੇ ਹੱਲ ਨਹੀਂ ਹੋਣੇ ਜੋ ਤੁਸੀਂ ਤੀਰ ਚਲਾ ਦਿੱਤਾ ਸਿੱਖਾਂ ਦੇ ਮੰਨ ਤੇ ਡੂੰਗਾ ਸਰਾ ਸੋ ਸ਼ਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਸ ਗੱਲ ਲਈ ਬਹੁਤ ਚਿੰਤਤ ਹੈ ਹਰ ਸਿੱਖ ਜਿਹੜਾ ਇਸ ਗੱਲ ਹੀ ਚਿੰਤਤ ਹੈ ਸ੍ਰੀ ਕਾਲਤਖ ਸਾਹਿਬ ਦੇ ਜਹਦਰ ਸਾਹਿਬ ਪਿਛਲੇ ਦਿਨਾਂ ਵਿੱਚ ਅੰਮ੍ਰਿਤਪੁਰਿੰਗ ਦੇ ਬਾਰੇ ਵਿੱਚ ਵੀ ਬਿਆਨ ਦਿੱਤਾ ਸੀ ਸੋ ਅਸੀਂ ਆਸ ਵੀ ਕਰਦੇ ਹਾਂ ਕਿ ਜਿੱਥੇ ਇਲੈਕਸ਼ਨ ਕਮਿਸ਼ਨ ਵੀ ਇਸ ਗੱਲ ਲਈ ਬੜੀ ਸਖਤ ਜਿਹੜੀ ਆ ਉਹ ਨਿਰਦੇਸ਼ ਜਾਰੀ ਕਰੇ ਤੇ ਇਹਨਾਂ ਦੇ ਸਖਤ ਜਿਹੜਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਜਿਹੜੇ ਅ ਅੰਮ੍ਰਿਤਸਰ ਤੋਂ ਜਿਹੜੇ ਉਮੀਦਵਾਰ ਆ ਉਹਨਾਂ ਦੀ ਹਾਜ਼ਰੀ ਵਿੱਚ ਧਰਮ ਦੀ ਤੋਹੀਨ ਕੀਤੀ ਗਈ ਆ ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਇੱਕ ਸ਼ਰਮਨਾਕ ਕਾਰਾ ਮੈਂ ਸਮਝਦਾ ਕਿ ਇਹ ਬਹੁਤ ਤਦਾ ਗਿਰਿਆ ਹੋਇਆ ਪੱਖ ਆ ਤੇ ਇੱਕ ਬੰਦਾ ਇਹ ਵੀ ਕਹਿ ਰਿਹਾ ਸੀ